ਜਦੋਂ ਗੱਲ Canada Study ਵੀਜ਼ਾ ਦੀ ਹੁੰਦੀ ਹੈ ਤੇ ਨਾਲ ਸਪਾਊਸ ਵੀਜ਼ਾ ਨੂੰ ਲੈ ਕੇ ਬਹੁਤ ਸਾਰੇ ਸਵਾਲ ਹਰੇਕ ਦੇ ਜ਼ਿਹਨ ਵਿੱਚ ਨੇ ਜਿਹੜੇ ਵੀ ਅਪਲਾਈ ਕਰਨਾ ਚਾਹੁੰਦੇ ਨੇ। ਸਾਡੇ ਕੋਲ ਵੀ ਕਈ ਸਵਾਲ ਆਏ ਨੇ ਤੇ ਅਸੀਂ ਇਸੇ ਲਈ ਅੱਜ ਦੀ ਇਹ ਵੀਡੀਓ ਬਣਾ ਰਹੇ ਉਹਨਾਂ ਸਭ ਦੇ ਲਈ ਜਿਹੜੇ Canada Study ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ, ਨਾਲ ਸਪਾਊਸ ਦਾ ਵੀ ਅਪਲਾਈ ਕਰਨਾ ਚਾਹੁੰਦੇ ਨੇ। ਕੀ ਅਸਲ ਸੱਚਾਈ ਚੱਲ ਰਹੀ ਹੈ ਹੁਣ, ਕਿਸ ਤਰ੍ਹਾਂ ਦੀ ਪ੍ਰੋਫਾਈਲ ਤੇ ਵੀਜ਼ਾ ਲੱਗ ਰਿਹਾ ਹੈ, ਸਪਾਊਸ ਦੀ ਅਗਰ ਫਾਈਲ ਨਾਲ ਲਗਾ ਰਹੇ ਹੋ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਸਪੈਸ਼ਲੀ ਕਿਹੜੇ ਪ੍ਰੋਵਿੰਸ ਵਿੱਚ ਅਪਲਾਈ ਕਰੀਏ। ਇਹ ਵੀ ਸਵਾਲ ਸਾਡੇ ਕੋਲ ਬਹੁਤ ਹੈ ਕਿ ਸਪਾਊਸ ਦੀ ਵੀ ਅਸੀਂ ਫਾਈਲ ਨਾਲ ਲਗਾਣੀ ਹੈ ਤਾਂ ਕਿਹੜੇ ਪ੍ਰੋਵਿੰਸ ਵਿੱਚ ਜੀ ਅਸੀਂ ਅਪਲਾਈ ਕਰੀਏ ਜਿੱਥੇ ਸਪਾਊਸ ਵੀਜ਼ਾ ਦਾ ਵੀ ਵੀਜ਼ਾ ਸਾਨੂੰ ਨਾਲ ਹੀ ਆ ਜਾਏ। ਸੋ ਅਸੀਂ ਇਸੇ ਦੇ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਇੱਕ ਮਾਹਿਰ ਸਲਾਹ ਹੀ ਤੁਹਾਡੇ ਤੱਕ ਪਹੁੰਚਾਵਾਂਗੇ ਤਾਂ ਕਿ ਤੁਸੀਂ ਉਸ ਦੇ ਅਕੋਰਡਿੰਗਲੀ ਸਹੀ ਡਿਸੀਜਨ ਲੈ ਸਕੋ ਤੇ ਆਪਣੀ ਫਾਈਲ ਦੇ ਉੱਪਰ ਕੰਮ ਕਰ ਸਕੋ। ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਪਿਛਲੇ 28 ਸਾਲਾਂ ਤੋਂ ਮੈਮ ਜੋ ਹੈ ਆਪਣੀ ਨੈਵੀਗੇਟਰਸ ਓਵਰਸੀਜ਼ ਕੰਪਨੀ ਦੇ ਨਾਲ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਨੇ ਤੇ ਜਦੋਂ ਵੀ ਜਿੱਥੇ ਵੀ ਕਿਸੇ ਟੌਪਿਕ ਤੇ ਲੈ ਕੇ ਬਹੁਤ ਉਲਝਣ ਵੱਧ ਜਾਂਦੀ ਹੈ, ਮੈਮ ਆਪਣੇ ਤਜਰਬੇ ਦੇ ਨਾਲ ਸਟੂਡੈਂਟਸ ਨੂੰ ਗਾਈਡ ਕਰਦੇ ਨੇ ਤੇ ਸਟੂਡੈਂਟਸ ਵੀ ਉਸ ਸਲਾਹ ਤੇ ਚੱਲ ਕੇ ਸਹੀ ਰਸਤੇ ਤੇ ਚੱਲਦੇ ਹੋਏ ਆਪਣਾ ਵੀਜ਼ਾ ਹਾਸਲ ਕਰਦੇ ਨੇ। ਤੇ ਅੱਜ ਸਪਾਊਸ ਵੀਜ਼ਾ ਦੇ ਉੱਪਰ ਜਿਹੜਾ ਇੱਕ ਵੱਡਾ ਕੁਐਸਚਨ ਮਾਰਕ, ਇੱਕ ਜ਼ਿਹਨ ਦੇ ਵਿੱਚ ਸਵਾਲ ਸਭ ਦੇ ਮਨ ਵਿੱਚ ਹੈ, ਅੱਜ ਉਸੇ ਦੇ ਉੱਪਰ ਕਲੈਰਿਟੀ ਆਪਾਂ ਮੈਮ ਤੋਂ ਲੈਣੀ ਹੈ। ਸੋ ਮੈਮ, ਜ਼ਰੂਰ ਦੱਸੋ Canada ਸਪਾਊਸ ਵੀਜ਼ਾ ਨੂੰ ਲੈ ਕੇ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਪਹਿਲਾਂ ਇਹ ਵੀ ਨਾਲ ਗੱਲ ਜ਼ਰੂਰ ਸਾਂਝੀ ਕਰਿਓ ਕਿਸ ਤਰ੍ਹਾਂ ਦਾ ਟ੍ਰੈਂਡ ਦੇਖਿਆ ਜਾ ਰਿਹਾ ਹੈ, ਕਿੰਨੇ ਕੁ ਪੋਜ਼ਿਟਿਵ ਰਿਜ਼ਲਟ ਦੇਖੇ ਜਾ ਰਹੇ ਨੇ।
ਹਰਜੋਤ, ਦੇਖੋ, ਸਪਾਊਸ ਵੀਜ਼ਾ ਜਿਹੜਾ Canada ਪੂਰਾ welcome ਕਰਦਾ, ਚਾਹੇ ਕੋਈ ਕੰਟਰੀ ਉਹਨਾਂ ਨੂੰ ਲਏ ਨਾ ਲਏ, but Canada is the land of opportunities. ਕਿਹਦੇ ਵਾਸਤੇ? ਜਿਹੜੇ ਸਭ ਤੋਂ ਬੜੀ ਕੰਟਰੀ ਲੈਂਡ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਓਪਰਚੁਨਿਟੀਜ਼। ਇਹ ਜਿਹੜੀ ਪਿੱਛੇ ਵਿੱਚ ਕੁਝ ਨੈਗੇਟਿਵਿਟੀਜ਼ ਆਈ ਹੈ, ਉਹ ਖਾਲੀ ਸਟੂਡੈਂਟਸ ਦੇ ਆਪਣੇ ਸਕਿੱਲ ਨਾ ਹੋਣ ਕਰਕੇ। ਸਪਾਊਸ ਜਾ ਰਿਹਾ ਮੀਨਸ ਦੋ ਬੰਦੇ ਹੈ, ਇੱਕ ਪੜ੍ਹ ਰਿਹਾ, ਦੂਜਾ ਫੁੱਲ ਟਾਈਮ ਕੰਮ ਕਰ ਰਿਹਾ ਬਿਨਾਂ ਕੁਝ ਦਿੱਤੇ, ਤਾਂ ਇਸ ਤੋਂ ਅੱਛੀ ਕੋਈ ਓਪਰਚੁਨਿਟੀ ਨਹੀਂ ਹੋ ਸਕਦੀ, ਕਿਉਂਕਿ PR ਵਾਸਤੇ ਕੁਆਲੀਫਾਈ ਕਰਨਾ, ਇੰਨੇ ਪੁਆਇੰਟ ਲੈਣਾ ਬਹੁਤ ਮੁਸ਼ਕਿਲ ਹੈ। ਤੇ ਜਿਹੜਾ ਸਪਾਊਸ Canada ਦੇ ਵਿੱਚ ਮਾਸਟਰਸ ਦੇ ਵਾਸਤੇ ਜੇ ਸਪਾਊਸ ਜਾ ਰਿਹਾ ਔਰ ਡਿਪੈਂਡੈਂਟ ਜਿਹੜਾ ਉਹਦੇ ਉੱਪਰ ਜਾ ਰਿਹਾ, ਮਤਲਬ ਸਮਝੋ ਵਾਈਫ ਹੈ ਮੇਨ, ਉਹ ਐਪਲੀਕੈਂਟ ਹੈ ਜਾਂ ਹਸਬੈਂਡ ਮੇਨ ਐਪਲੀਕੈਂਟ ਹੈ ਔਰ ਦੂਸਰਾ ਬੰਦਾ ਜਿਹੜਾ ਹੈ ਉਹ ਫੁੱਲ ਟਾਈਮ ਆਪਣਾ ਓਪਨ Work Permit ਲੈ ਕੇ ਕੰਮ ਕਰ ਸਕਦਾ ਹੈ। ਕੋਰਸਿਸ ਮੈਂ ਸਪਾਊਸ ਵਾਸਤੇ ਵੀ ਇਹੀ ਗਾਈਡ ਕਰੂੰਗੀ, ਪ੍ਰੋਫਾਈਲ ਅੱਛਾ ਹੋਏ। ਸਾਡੇ ਕੋਲ 1 ਸਾਲ ਦੇ ਵੀ ਮਾਸਟਰਸ ਹੈ, 1.5 ਸਾਲ ਦੇ ਵੀ ਮਾਸਟਰਸ ਹੈ। 1 ਇਅਰ ਦੀ ਮਾਸਟਰ ਕਰਕੇ ਵੀ ਤੁਸੀਂ 3 ਇਅਰ ਦਾ Post Study Work Permit ਲੈ ਸਕਦੇ ਹੋ। Fees as low as $17,000 per annum. IELTS 6.5, Not less than, University ਤੇ ਡਿਪੈਂਡ ਕਰਦਾ, ਪਰ ਜ਼ਿਆਦਾਤਰ ਜਦ ਮਾਸਟਰਸ ਵਾਲੇ ਕੋਰਸਿਸ ਹੁੰਦੇ ਆ, 6.5 band, not less than 6 band। Profile ਅੱਛਾ ਹੋਏਗਾ, ਵੀਜ਼ਾ 101% ਐਮਬੈਸੀ ਨੇ ਦੇਣਾ ਹੀ ਦੇਣਾ ਹੈ, ਕਿਉਂਕਿ ਉਹ ਵੀ ਅੱਛੀ ਸਕਿੱਲਸ ਦੇਖ ਰਹੇ ਆ, ਜਿਹਨੂੰ ਬ੍ਰੇਨ ਡਰੇਨ ਕਹਿੰਦੇ ਆ ਕਿ ਆਪਣੀ ਕੰਟਰੀ ਨੂੰ ਨੁਕਸਾਨ ਹੋ ਰਿਹਾ ਔਰ ਉਹਨਾਂ ਨੂੰ ਫਾਇਦਾ ਹੋ ਰਿਹਾ। ਤੇ ਤੁਸੀਂ ਸਪਾਊਸ ਵੀਜ਼ੇ ਤੇ, ਮਤਲਬ ਜੇ ਮੈਰਿਜ ਕੀਤੀ ਹੋਈ ਹੈ, ਦੋਨੋਂ ਬਾਹਰ ਜਾ ਕੇ ਇੱਕ ਸੁਨਹਿਰੀ ਫਿਊਚਰ ਆਪਣਾ ਬਣਾਉਣਾ ਚਾਹੁੰਦੇ ਹੋ, ਕਿਸੇ ਵੀ ਹਿਸਾਬ ਤੋਂ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ, ਪੜ੍ਹਨਾ ਚਾਹੁੰਦੇ ਹੋ, ਕਿਉਂਕਿ ਜਿਹੜੀ ਕੰਟਰੀ ਦੇ ਵਿੱਚ ਗਏ ਔਰ ਉੱਥੇ ਦੀ ਪੜ੍ਹਾਈ ਕੀਤੀ ਹੈ, ਤੇ ਫਿਰ ਤੁਹਾਨੂੰ ਸੋਨੇ ਤੇ ਸੁਹਾਗਾ, ਸਟਰਗਲ ਨਹੀਂ ਹੁੰਦਾ। ਰੀਜ਼ਨ ਬੀਇੰਗ ਤੁਸੀਂ ਉਹਨਾਂ ਦੇ ਜਿਹੜੇ ਕੰਟਰੀ ਦੀ ਪੜ੍ਹਾਈ ਕੀਤੀ ਹੋਈ ਹੈ, ਤੁਹਾਨੂੰ ਉਹਨਾਂ ਦੇ ਸਾਰੇ ਸਿੱਖਿਆ ਦੇ ਬਾਰੇ ਪਤਾ ਹੈ, ਤੇ ਤੁਸੀਂ ਜਿਹੜੇ ਅੱਗੇ Job ਲੈਣ ਦੇ ਵਿੱਚ, ਅੱਗੇ ਸੈਟਲਮੈਂਟ 'ਚ ਬਹੁਤ ਸੌਖਾ ਹੋ ਜਾਂਦਾ ਹੈ। ਮਾਸਟਰਸ ਵਾਸਤੇ ਬਹੁਤ ਸੌਖਾ ਹੈ। ਅੰਡਰ ਗ੍ਰੈਡ ਵਾਸਤੇ 4 ਜਾਂ 5 ਕੋਰਸਿਸ ਹੈ ਜਿਹੜੇ ਸਪਾਊਸ ਤੇ ਜਾ ਸਕਦੇ ਆ, ਜਿੱਦਾਂ LLB ਹੋ ਗਿਆ, ਇੰਜੀਨੀਅਰਿੰਗ ਹੋ ਗਿਆ, ਨਰਸਿੰਗ ਹੋ ਗਿਆ। ਇੱਦਾਂ ਦੇ ਇਹ ਕੋਰਸਿਸ ਦੇ ਵਿੱਚ ਜਿਹੜੇ ਆ ਸਟੂਡੈਂਟਸ ਸਪਾਊਸ ਨਾਲ ਜਾ ਸਕਦੇ ਆ। ਪਰ ਜ਼ਿਆਦਾਤਰ ਅਸੀਂ ਜਿਹੜੇ ਪ੍ਰੈਫਰ ਕਰਦੇ ਆ, ਉਹ ਤੁਸੀਂ ਜਿਹੜੇ ਮਾਸਟਰਸ ਦੇ ਕੋਰਸਿਸ ਦੇ ਵਿੱਚ, ਕਿਉਂਕਿ ਉਹ ਉਮਰ ਜਿਹੜੀ ਹੈ ਉਹ ਮੈਚੁਰਡ ਸਟੂਡੈਂਟ ਦੀ ਹੈ, ਮੈਰਿਜ ਦੀ ਉਮਰ ਹੈ, ਸਾਰਿਆਂ ਨੂੰ ਪਤਾ ਹੈ, ਸਪਾਊਸ ਨਾਲ ਹੈ, ਔਰ ਉਹਨਾਂ ਵੀਜ਼ਿਆਂ 'ਚ ਕਦੇ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ।
ਜੀ, ਠੀਕ ਹੈ, ਬਿਲਕੁਲ। ਸੋ ਮੈਮ, ਹੋਰ ਵੀ ਕਿਆ ਕੋਈ ਅਗਰ ਆਪਾਂ ਡਾਕੂਮੈਂਟਸ ਦੀ ਗੱਲ ਕਰੀਏ, ਉਸ ਨੂੰ ਲੈ ਕੇ ਵੀ ਜ਼ਰੂਰ ਥੋੜਾ ਦੱਸੋ ਤਾਂ ਕਿ ਪੂਰੀ ਤਿਆਰੀ ਰਵੇ, ਕਿਤੇ ਕੋਈ ਗਲਤੀ ਨਾ ਹੋ ਸਕੇ, ਜਿਹੜੇ ਵੀ ਕੋਈ ਸਪਾਊਸ ਵੀਜ਼ਾ ਦੀ ਵੀ ਤਿਆਰੀ ਕਰ ਰਹੇ ਨੇ।
ਦੇਖੋ, ਜੇ ਸਪਾਊਸ ਵੀਜ਼ੇ ਤੇ ਜਾਣਾ, ਮਾਸਟਰ 'ਚ ਜਾ ਰਹੇ ਹੋ, ਤਾਂ ਪੀਐਲ ਦੀ ਪੈਲ ਦੀ ਕੋਈ ਜ਼ਰੂਰਤ ਨਹੀਂ ਹੈ, ਠੀਕ ਹੈ, ਕਿਉਂਕਿ ਉਹਨਾਂ ਦਾ ਕੋਈ ਕੋਟਾ ਨਹੀਂ ਹੁੰਦਾ, ਕੋਈ ਏਰੀਆ ਵਾਈਜ਼ ਕੋਟਾ ਨਹੀਂ ਹੈ, ਕੋਈ University ਦਾ ਕੋਟਾ ਨਹੀਂ ਹੈ। ਖਾਲੀ ਤੁਹਾਡੀ ਪ੍ਰੋਫਾਈਲ ਐਲੀਜੀਬਲ ਹੋਣੀ ਚਾਹੀਦੀ ਹੈ ਔਰ ਤੁਸੀਂ ਉਹਦੇ ਵਾਸਤੇ ਜਾ ਸਕਦੇ ਹੋ। ਆਰਡੀਨਰੀ Offer Letter ਮੰਗਵਾਉਣਾ ਹੈ। ਜੇ ਕੋਈ University ਦੀ ਐਪਲੀਕੇਸ਼ਨ ਫੀਸ ਹੈ ਤਾਂ you have to pay for that. SOP ਇੱਕ ਅੱਛਾ ਹੋਣਾ ਚਾਹੀਦਾ, ਕਿਉਂਕਿ ਮਾਸਟਰ ਵਾਸਤੇ ਜਾ ਰਹੇ ਹੋ। SOP should be very good. SOP ਅੱਛਾ ਹੈ, ਤੁਹਾਨੂੰ ਸਕਾਲਰਸ਼ਿਪ ਵੀ ਬਹੁਤ ਅੱਛੀ ਮਿਲ ਜਾਂਦੀ ਹੈ। ਔਰ ਤੁਹਾਡਾ Offer Letter ਆ ਗਿਆ, ਫੀਸ ਜਮ੍ਹਾਂ ਕਰਨੀ ਹੈ। ਫੀਸ ਜਮ੍ਹਾਂ ਕਰਕੇ ਤੁਹਾਡਾ ਜਿਹੜਾ LOA ਆਉਂਦਾ, LOA ਦੇ ਨਾਲ ਤੁਹਾਡੀ ਫਾਈਲ ਲੱਗੇਗੀ, ਬਾਇਓਮੈਟ੍ਰਿਕਸ ਹੋਣਗੇ ਔਰ ਉਹਦੇ ਬਾਅਦ ਤੁਹਾਡੀ ਜਿਹੜੀ ਹੈ ਫਾਈਲ ਤੁਹਾਡੀ ਐਮਬੈਸੀ ਚ ਪੰਚ ਹੋ ਗਈ ਐਂਡ ਮੈਡੀਕਲ ਹੋ ਗਿਆ, that's all.
ਜੀ, ਠੀਕ ਹੈ, ਬਿਲਕੁਲ। ਸੋ ਤੁਸੀਂ ਅਗਰ ਸਹੀ ਢੰਗ ਦੇ ਨਾਲ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਅਪਲਾਈ ਕਰਦੇ ਹੋ ਤਾਂ ਤੁਸੀਂ ਆਪਣਾ ਜੋ ਹੈ ਸਪਾਊਸ ਵੀਜ਼ਾ ਤੇ ਵੀ ਪੋਜ਼ਿਟਿਵ ਰਿਜ਼ਲਟ ਪਾ ਸਕਦੇ ਹੋ ਔਰ ਅੱਜ ਦੇ Time ਵਿੱਚ ਚੰਗੀ ਗਿਣਤੀ ਵਿੱਚ ਸਪਾਊਸ ਵੀਜ਼ਾ ਤੇ ਵੀ ਵੀਜ਼ੇ ਲੱਗ ਕੇ ਆ ਰਹੇ ਨੇ। ਸੋ ਹੋਰ ਕੋਈ ਸਵਾਲ ਹੋਵੇ, ਜਾਣਕਾਰੀ ਹੋਵੇ, ਜ਼ਰੂਰ ਜਿਹੜਾ ਨੰਬਰ ਡਿਸਪਲੇ ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ, ਸਹੀ ਢੰਗ ਨਾਲ ਅਪਲਾਈ ਕਰੋ। ਦੇਖੋ, ਰਿਫਿਊਜ਼ਲ ਅਗਰ ਤੁਸੀਂ ਆਪਣੀ ਗਲਤੀ ਨਾਲ ਲੈਂਦੇ ਹੋ, ਫਿਰ ਤੁਸੀਂ ਕੰਸਲਟੈਂਟ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ ਤੇ ਉਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਖੁਦ ਵੀ ਅਵੇਅਰ ਹੋਵੋ ਔਰ ਇੱਕ ਚੰਗੇ ਕੰਸਲਟੈਂਟ ਕੋਲ ਜਾ ਕੇ ਹੀ ਆਪਣੀ ਫਾਈਲ ਦੇ ਉੱਪਰ ਕੰਮ ਕਰੋ। ਸੋ ਨੈਵੀਗੇਟਰਸ ਓਵਰਸੀਜ਼, ਜੋ ਪਿਛਲੇ ਤਕਰੀਬਨ 28 ਸਾਲਾਂ ਤੋਂ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਨੇ, ਉਹ ਢੇਰੋਂ ਸਟੂਡੈਂਟਸ ਦਾ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਕੀਤਾ ਹੈ ਔਰ ਢੇਰੋਂ ਹੀ ਸਟੂਡੈਂਟ ਜੋ ਹੈ ਅਲੱਗ-ਅਲੱਗ ਕੰਟਰੀਜ਼ ਵਿੱਚ ਆਪਣਾ ਫਿਊਚਰ ਬ੍ਰਾਈਟ ਕਰ ਚੁੱਕੇ ਨੇ, ਵਧੀਆ ਜੌਬਸ ਤੇ ਲੱਗੇ ਹੋਏ ਨੇ, PR ਉਹਨਾਂ ਨੂੰ ਮਿਲ ਚੁੱਕੀ ਹੈ। ਸੋ ਮੈਮ ਨੂੰ ਮਿਲਣਾ ਚਾਹੋ ਤਾਂ ਜ਼ਰੂਰ ਨੈਵੀਗੇਟਰਸ ਓਵਰਸੀਜ਼ ਦਾ ਚੰਡੀਗੜ੍ਹ ਆਫਿਸ ਤੁਸੀਂ ਵਿਜ਼ਿਟ ਕਰੋ, ਆਪਣੇ ਡਾਕੂਮੈਂਟਸ ਜ਼ਰੂਰ ਲੈ ਕੇ ਆਣਾ ਤਾਂ ਕਿ ਅਸੈਸਮੈਂਟ ਕਰਕੇ ਤੁਹਾਨੂੰ ਚੰਗੀਆਂ ਰਾਈਟ ਆਪਸ਼ਨ ਸੁਜੈਸਟ ਕੀਤੀਆਂ ਜਾ ਸਕਣ, ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ma'am. Canada spouse visa ਦੇ ਉੱਪਰ ਵੀ ਤੁਸੀਂ ਸਟੂਡੈਂਟਸ ਨੂੰ ਕਲੈਰਿਟੀ ਦਿੱਤੀ ਹੈ ਪੂਰੀ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.